ਗਾਂਧੀ, ਬਹੁਤ ਚਿਰ ਦਾ ਮੈਂ ਤੇਰਾ ਖੁਰਾ ਨੱਪਦਾ ਫਿਰਦਾ, ਪਰ ਅੜਿੱਕੇ ਅੱਜ ਆਇਆ। ਚੱਲ ਚੱਲੀਏ ਪੰਜਾਬ।
ਸਾਲਾਂ ਦੀ ਇਹ ਜ਼ਿੰਦਗੀ ਕੱਢ ਦਿੱਤੀ ਕੋਈ ਜਨੂਨ ਨਾ, ਆਓ ਦੇ ਵਿੱਚ ਗੀਤ ਕੱਢ ਬਣਿਆ ਸਟਾਰ ਕਹਿੰਦਾ ਜਣੇ ਖਣਿਆ।
ਇੱਕ ਮਿੰਟ।
ਚਾਚੇ ਮਾਮਿਆਂ ਦੇ ਸਿਰਾਂ ਤੇਰੀ ਉੱਤੇ ਆ ਨੀ ਮੈਂ ਆਪ ਬਣਿਆ।
ਤੁਹਾਨੂੰ ਡਰ ਨਹੀਂ ਲੱਗਦਾ?
ਸੱਚੇ ਬੰਦੇ ਨੂੰ ਕਦੇ ਡਰ ਨਹੀਂ ਲੱਗਦਾ। ਝੂਠ ਇਸ ਕਰਕੇ ਵੱਡੀ ਗਿਣਤੀ ਨਾਲ ਆਉਂਦਾ ਹੈ ਕਿਉਂਕਿ ਉਹ ਡਰਦਾ ਹੁੰਦਾ ਹੈ। ਸੱਚ ਹਮੇਸ਼ਾ ਇਕੱਲਾ ਹੁੰਦਾ ਹੈ। ਕੋਈ ਵੀ ਲੜਾਈ ਨਾ ਹੌਸਲੇ ਤੇ ਦਲੇਰੀ ਨਾਲ ਜਿੱਤੀ ਜਾਂਦੀ ਹੈ, ਗਿਣਤੀਆਂ ਨਾਲ ਨਹੀਂ।
ਮੁੜ ਕੇ ਆਏਗਾ?
ਤੁਹਾਡੇ ਕੋਲ ਤਾਂ ਇੰਨਾ ਖੂਬਸੂਰਤ ਤੋਹਫਾ ਹੈ ਜੀ ਪ੍ਰਮਾਤਮਾ ਦਾ ਦਿੱਤਾ ਹੋਇਆ, ਤੁਹਾਨੂੰ ਤਾਂ ਹੋਰ ਕਿਸੇ ਵੱਲ ਝਾਕਣ ਦੀ ਲੋੜ ਹੀ ਨਹੀਂ ਹੈ। ਯਾਦ ਤਾਂ ਤੈਨੂੰ ਵੀ ਮੇਰੀ ਆਊਗੀ ਛੋਟੇ ਉਸਤਾਦ, ਪਰ ਸਾਡੇ ਵਰਗਿਆਂ ਨੂੰ ਕਦੇ ਯਾਦਾਂ 'ਚ ਬੰਨ੍ਹ ਕੇ ਨਾ ਰੱਖੀਂ। ਬਸ ਇੱਕ ਗੱਲ ਯਾਦ ਰੱਖੀਂ, ਗਾਂਧੀ ਆ ਮੈਂ।
ਖੰਨੇ ਵਾਲਾ।
<laughs>